ਕਿ ਅਮਨ ਸ਼ਾਂਤੀ ਪੰਜਾਬ ਦੇ ਵਿੱਚ ਹਮੇਸ਼ਾ ਸਾਡੀਆਂ ਸਰਕਾਰਾਂ ਦੇ ਟਾਈਮ ਤੇ ਕਾਇਮ ਰੱਖੀ ਗਈ ਹੈ, ਕਾਨੂੰਨ ਦਾ ਰਾਜ ਕਾਇਮ ਕਰਕੇ ਰੱਖਿਆ ਗਿਆ। ਇਸ ਕਰਕੇ ਪਿਛਲੇ ਕਾਫੀ ਸਮੇਂ ਤੋਂ ਜੋ ਤਰਸਯੋਗ ਹਾਲਾਤ ਹੈ ਪੰਜਾਬ ਦੇ, ਉਹਦੇ ਸਬੰਧ ਦੇ ਵਿੱਚ akalidal ਦੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਲਗਾਤਾਰ ਵਿਚਾਰ ਚਰਚਾ ਕਰ ਰਹੀ ਹੈ ਕਿ akalidal ਜਿਹੜਾ ਇਹ ਜੋ ਕੁਝ ਇਸ ਵੇਲੇ ਪੰਜਾਬ ਦੇ ਵਿੱਚ ਹੋ ਰਿਹਾ, ਇਹਨੂੰ ਦੇਖ ਕੇ ਮੂਕ ਦਰਸ਼ਕ ਬਣ ਕੇ ਨਹੀਂ ਬੈਠ ਸਕਦਾ, ਕਿਉਂਕਿ ਪਿਛਲੇ ਜੋ ਸੱਤ ਸਾਲ ਦਾ ਸਮਾਂ, ਜਿਹਦੇ ਵਿੱਚ ਪੰਜ ਸਾਲ ਦਾ ਕਾਂਗਰਸ ਦਾ ਮਾੜਾ ਰਾਜ ਪ੍ਰਬੰਧ, ਕਿਉਂਕਿ ਉਸ ਸਮੇਂ ਇੱਕ ਬਹੁਤ ਵੱਡੀ ਮੁਸੀਬਤ ਆਈ ਸੀ ਦੁਨੀਆ ਦੇ ਵਿੱਚ ਕੋਵਿਡ ਦੀ, ਬਹੁਤ ਵੱਡਾ ਉਹਨੇ ਨੁਕਸਾਨ ਕੀਤਾ ਸੀ। ਪਰ ਮੈਂ ਕਹਿ ਸਕਦਾ ਕਿ ਜਿਹੜਾ ਪੰਜ ਸਾਲ ਦਾ ਕਾਂਗਰਸ ਦਾ ਰਾਜ ਸੀ ਪੰਜਾਬ ਦੇ ਵਿੱਚ, ਉਹਨੇ ਕੋਵਿਡ ਨਾਲੋਂ ਵੀ ਸਾਡਾ ਪੰਜਾਬ ਦਾ ਜਿਹੜਾ ਵੱਧ ਨੁਕਸਾਨ ਹੈ ਉਸ ਪੰਜ ਸਾਲ ਦੇ ਪੀਰੀਅਡ ਦੇ ਵਿੱਚ ਕੀਤਾ। ਬਹੁਤ ਵੱਡਾ ਵਿਸ਼ਵਾਸਘਾਤ ਜਿਹੜਾ ਗੁਟਕਾ ਸਾਹਿਬ ਦੀਆਂ ਸਹੁੰਆਂ ਚੁੱਕ ਕੇ, ਵੱਡੇ ਵੱਡੇ ਕਰਜ਼ਾ ਮਾਫੀ ਦੇ ਵਾਅਦੇ ਕਰਕੇ, ਚਾਰ ਹਫ਼ਤਿਆਂ 'ਚ ਨਸ਼ੇ ਖਤਮ ਕਰਨ ਦੇ ਕਰਕੇ ਉਸ ਵੇਲੇ ਕਾਂਗਰਸ ਸਰਕਾਰ ਨੇ ਪੰਜਾਬ ਦੇ ਨਾਲ ਕੀਤਾ, ਜਿਹਦਾ ਨਤੀਜਾ ਸਾਰਿਆਂ ਦੇ ਸਾਹਮਣੇ ਹੈ ਕਿ ਉਹ ਵਾਅਦੇ ਪੂਰੇ ਨਹੀਂ ਹੋ ਸਕੇ। ਇਸ ਕਰਕੇ ਪੰਜ ਸਾਲ ਪੰਜਾਬ ਜਿਹੜਾ ਉਸ ਸਮੇਂ ਵੀ ਜਿਹੜਾ ਉਹ ਕਰਪਸ਼ਨ ਦਾ ਬੋਲਬਾਲਾ ਰਿਹਾ, ਨਾਨ ਪਰਫਾਰਮੈਂਸ ਕਰਕੇ ਕੋਈ ਡਿਵੈਲਪਮੈਂਟ ਐਕਟੀਵਿਟੀ ਪੰਜਾਬ ਦੇ ਵਿੱਚ ਚੰਗੀ ਨਹੀਂ ਹੋ ਸਕੀ। ਪੰਜ ਸਾਲ ਪੰਜਾਬ ਉਹਦੇ ਵਿੱਚ ਪਛੜ ਗਿਆ, ਹੋਰ ਕਰਜ਼ੇ ਦੀ ਮਾਰ ਹੇਠ ਆ ਗਿਆ। ਪਰ ਹੁਣ ਦੋ ਸਾਲਾਂ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਪੰਜਾਬ ਦੇ ਵਿੱਚ, ਜਿਹੜੀ ਦਿੱਲੀ ਤੋਂ ਬੈਠ ਕੇ ਰਿਮੋਟ ਕੰਟਰੋਲ ਦੇ ਨਾਲ ਅਰਵਿੰਦ ਕੇਜਰੀਵਾਲ ਵੱਲੋਂ ਚਲਾਈ ਜਾ ਰਹੀ ਹੈ, ਉਹਨੇ ਮੈਂ ਸਮਝਦਾ ਕਿ ਦੋ ਸਾਲਾਂ ਦੇ ਵਿੱਚ ਜਿਹੜਾ ਨੁਕਸਾਨ ਕੀਤਾ ਉਹਨੂੰ ਡਿਸਕ੍ਰਾਈਬ ਕਰਨਾ ਅੱਖਰਾਂ ਦੇ ਵਿੱਚ ਬਹੁਤ ਔਖਾ ਕੰਮ ਹੈ, ਕਿਉਂਕਿ ਇੱਕ ਪਾਸੇ ਵਿੱਤੀ ਐਮਰਜੈਂਸੀ ਵਾਲੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਆ, ਦੂਜੇ ਪਾਸੇ ਅਣ ਐਲਾਨੀ ਐਮਰਜੈਂਸੀ ਦੇ ਤੌਰ ਦੇ ਉੱਤੇ ਆਪਣੇ ਪੋਲੀਟੀਕਲ ਵਿਰੋਧੀਆਂ ਦੇ ਖਿਲਾਫ ਉਹਨਾਂ ਦਾ ਗਲਾ ਦਬਾਉਣ ਵਾਸਤੇ ਬੜੀ ਵੱਡੀ ਇੱਕ ਗੈਰ ਕਾਨੂੰਨੀ ਮੁਹਿੰਮ ਚੱਲ ਰਹੀ ਹੈ।
ਔਰ ਤੀਜੇ ਪਾਸੇ ਜਿਹੜਾ ਹੈ, ਮੀਡੀਆ ਨੂੰ ਦਬਾਉਣ ਵਾਸਤੇ ਵੀ ਇਸ ਸਰਕਾਰ ਨੇ ਜਿਹੜੀ ਹੈ ਕਿਸੇ ਤਰ੍ਹਾਂ ਦਾ ਕੋਈ ਹੱਥਕੰਡਾ ਜਿਹੜਾ ਉਹ ਖਾਲੀ ਨਹੀਂ ਜਾਣ ਦਿੱਤਾ। ਇਸ ਕਰਕੇ ਵੱਡੀ ਮੁਸੀਬਤ ਆ। ਤੇ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਮਹਿਸੂਸ ਕੀਤਾ ਕਿ ਹੁਣ ਦੋ ਸਮਾਂ ਸਾਲ ਦਾ ਸਮਾਂ ਅਸੀਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖ ਲਿਆ, ਹੁਣ ਹੋਰ ਬੈਠ ਕੇ ਨਹੀਂ ਦੇਖ ਸਕਦਾ। ਇਸ ਕਰਕੇ ਜੋ ਹਾਲਾਤ ਨੇ ਪੰਜਾਬ ਦੇ, ਅਕਾਲੀ ਦਲ ਸਮਝਦਾ ਕਿ ਇਹਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਆਪਣਾ ਉਹ ਪੰਜਾਬ ਨੂੰ ਬਚਾਉਣਾ ਕਿਸ ਤਰ੍ਹਾਂ, ਉਹਦੇ ਵਾਸਤੇ ਇੱਕ ਇਤਿਹਾਸਕ ਪੰਜਾਬ ਬਚਾਓ ਜਿਹੜੀ ਯਾਤਰਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਫਰਵਰੀ ਤੋਂ ਦਸ ਵਜੇ ਸਵੇਰੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਤੋਂ ਅਰਦਾਸ ਕਰਕੇ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ। ਇਹਦੇ ਵਿੱਚ ਪਹਿਲੇ ਪੜਾਅ ਦੇ ਵਿੱਚ ਜਿਹੜਾ ਇੱਕ ਫਰਵਰੀ ਤੋਂ ਅਠਾਈ ਫਰਵਰੀ ਤੱਕ ਦਾ, ਇਹਦੇ ਵਿੱਚ ਤਰਤਾਲੀ ਵਿਧਾਨ ਸਭਾ ਹਲਕੇ ਜਿਹੜੇ ਆ ਉਹ ਅਸੀਂ ਕਵਰ ਜਿਹੜੇ ਆ ਉਹ ਪਹਿਲੇ ਦੌਰ ਦੇ ਵਿੱਚ ਕਰਾਂਗੇ। ਤਕਰੀਬਨ ਹਰ ਰੋਜ਼ ਦੋ ਹਲਕੇ ਨੇ, ਇੱਕ ਅੱਧਾ ਦਿਨ ਹੈ ਜਿੱਦਣ ਪੰਜ ਹਲਕੇ ਅੰਮ੍ਰਿਤਸਰ ਸ਼ਹਿਰ ਦੇ ਇੱਕੋ ਦਿਨ ਚ ਕਵਰ ਕੀਤੇ ਜਾਣਗੇ। ਬਾਕੀ ਹਰ ਰੋਜ਼ ਦੋ ਹਲਕੇ ਜਿਹੜੇ ਨਾਲ ਨਾਲ ਲੱਗਦੇ ਆ, ਉਹ ਦੋ ਹਲਕੇ ਆ ਜਿੱਥੇ ਪ੍ਰਧਾਨ ਸਾਹਿਬ ਆਪਣੇ ਕਾਫਲੇ ਦੀ ਸ਼ਕਲ ਦੇ ਵਿੱਚ, ਜਿਹਦੇ ਚ ਸੀਨੀਅਰ ਲੀਡਰਸ਼ਿਪ ਜਿਹੜੀ ਪਾਰਟੀ ਦੀ ਹੈ ਉਹ ਸਾਰੀ ਉਹਨਾਂ ਦੇ ਨਾਲ ਹੋਏਗੀ। ਉਸ ਵੇਲੇ ਜਿਹੜੀ ਸਾਡੀ ਸਰਕਾਰ ਦੇ ਚੰਗੇ ਕੰਮ ਕੀਤੇ ਹੋਏ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀਆਂ ਸ਼ਾਨਾਮਤੀ ਪ੍ਰਾਪਤੀਆਂ ਨੇ, ਉਹ ਵੀ ਨਾਲ ਹਾਈਲਾਈਟ ਕਰਨ ਵਾਸਤੇ ਗੱਡੀਆਂ ਚੱਲਣਗੀਆਂ। ਔਰ ਜੋ ਕਾਂਗਰਸ ਨੇ ਔਰ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਮਾੜਾ ਹਾਲ ਕੀਤਾ, ਉਹਦਾ ਵੀ ਜਿਹੜਾ ਹੈ ਲੇਖਾ ਜੋਖਾ ਜਿਹੜਾ ਉਹ, ਉਹਦੀ ਪਰਫਾਰਮੈਂਸ ਜਿਹੜੀ ਆ ਉਹ ਵੀ ਨਾਲ ਜਿਹੜੀਆਂ ਗੱਡੀਆਂ ਚੱਲਣਗੇ ਉਹਦੇ ਉੱਤੇ ਉਹ ਸਾਰਾ ਕੁਝ ਜਿਹੜਾ ਉਹ ਰੂਪਮਾਨ ਕੀਤਾ ਜਾਏਗਾ। ਹਰ ਹਲਕੇ ਦੇ ਵਿੱਚ ਦੋ ਤਿੰਨ ਜਗ੍ਹਾ ਦੇ ਉੱਤੇ ਰੁਕ ਕੇ ਜਿਹੜੀ ਸਾਡੇ ਉਹਨਾਂ ਹਲਕਿਆਂ ਦੇ ਵਿੱਚ ਸੇਵਾ ਕਰ ਰਹੇ ਨੇ, ਸਾਡੇ ਹਲਕਾ ਇੰਚਾਰਜ ਨੇ ਜਾਂ ਹੋਰ ਸੀਨੀਅਰ ਲੀਡਰ ਨੇ, ਉਹ ਸਲਾਹ ਕਰਕੇ ਉਹ ਪੁਆਇੰਟ ਨਿਰਧਾਰਤ ਕਰਨਗੇ। ਉੱਥੇ ਉਹ ਖੁੱਲ੍ਹ ਕੇ ਜਿਹੜੇ ਜਨਤਾ ਦੇ ਨਾਲ ਆਪਣੀ ਗੱਲ ਵੀ ਕਰਨਗੇ ਔਰ ਉਹਨਾਂ ਦੀ ਵੀ ਕੋਈ ਮਸਲਾ ਹੋਏਗਾ ਤੇ ਉਹ ਸੁਣਨਗੇ। ਇਸ ਕਰਕੇ ਜ਼ਰੂਰੀ ਹੋ ਗਿਆ ਕਿ ਅੱਜ ਪੰਜਾਬ ਨੂੰ ਬਚਾਉਣ ਵਾਸਤੇ, ਕਿਉਂਕਿ ਪੰਜਾਬ ਦੇਸ਼ ਦੀ ਖੜਗ ਭੁਜਾ, ਜੇ ਪੰਜਾਬ ਇਸ ਤਰੀਕੇ ਬਰਬਾਦ ਹੋ ਗਿਆ ਤੇ ਇਹਦਾ ਕੁਦਰਤੀ ਗੱਲ ਹੈ ਦੇਸ਼ ਦੇ ਉੱਤੇ ਵੀ ਬਹੁਤ ਮਾੜਾ ਜਿਹੜਾ ਅਸਰ ਜਿਹੜਾ ਉਹ ਪੈਂਦਾ। ਇਸ ਕਰਕੇ ਸਾਡੀ ਡਿਊਟੀ ਬਣ ਰਹੀ ਹੈ ਕਿ ਅਸੀਂ ਸਾਰਾ ਜਿਹੜਾ ਪੋਲ ਹੈ ਸਰਕਾਰਾਂ ਦਾ, ਕਾਂਗਰਸ ਦਾ ਵੀ, ਪਿਛਲੀ ਦਾ ਔਰ ਆਮ ਆਦਮੀ ਪਾਰਟੀ ਦਾ ਵੀ, ਇਹਨੂੰ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਿਹੜਾ ਉਹ ਤੱਥਾਂ ਸਹਿਤ ਨੰਗੇ ਕਰਾਂਗੇ। ਕਿਉਂਕਿ ਕਿੰਨੀ ਹੈਰਾਨੀ ਹੈ ਕਿ ਜਿਹੜੇ ਕਹਿੰਦੇ ਸੀ ਅਸੀਂ ਸੂਬੇ ਦੀ ਆਮਦਨ ਵਧਾ ਕੇ ਤੇ ਇੰਨੀ ਕਰ ਦਿਆਂਗੇ ਕਿ ਸਾਨੂੰ ਟੈਕਸ ਲਾਉਣ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਪੈਣੀ, ਅਸੀਂ ਉਸ ਪੈਸੇ ਨਾਲ ਡਿਵੈਲਪਮੈਂਟ ਕਰਾਂਗੇ। ਕਿੱਡਾ ਵੱਡਾ ਇਹਨਾਂ ਨੇ ਉਸ ਵੇਲੇ ਦਾਅਵਾ ਕੀਤਾ ਸੀ ਕਿ ਅਸੀਂ ਰੇਤਾ ਦੀਆਂ ਖੱਡਾਂ ਦੇ ਵਿੱਚੋਂ ਹੀ ਵੀਹ ਹਜ਼ਾਰ ਕਰੋੜ ਰੁਪਇਆ ਕਮਾ ਲੈਣਾ, ਅਸੀਂ ਪੈਂਤੀ ਹਜ਼ਾਰ ਕਰੋੜ ਤੋਂ ਵੱਧ ਰੁਪਇਆ ਕਰਪਸ਼ਨ ਬੰਦ ਕਰਕੇ ਕਮਾ ਲੈਣਾ। ਪਰ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਰੇਤਾ ਦੀ ਕਮਾਈ ਕਿੰਨੀ ਹੋਈ ਹੈ ਦੋ ਸਾਲਾਂ ਦੇ ਵਿੱਚ, ਔਰ ਤੁਹਾਡੇ ਲੀਡਰਾਂ ਦੀ ਕਮਾਈ ਰੇਤਾ ਤੋਂ ਦੋ ਸਾਲਾਂ ਦੇ ਵਿੱਚ ਕਿੰਨੀ ਹੋਈ ਹੈ, ਔਰ ਰੇਤਾ ਲੋਕਾਂ ਨੂੰ ਸੱਤ ਸਾਲ ਪਹਿਲਾਂ ਕਿਸ ਰੇਟ ਤੇ ਮਿਲਦੀ ਸੀ ਤੇ ਅੱਜ ਲੋਕਾਂ ਨੂੰ ਰੇਤਾ ਜਿਹੜੀ ਆ ਉਹ ਕਿਸ ਰੇਟ ਤੇ ਮਿਲ ਰਹੀ ਆ। ਇਹਦਾ ਜਵਾਬ ਅਸੀਂ ਜਨਤਾ ਦੀ ਕਚਹਿਰੀ ਵਿੱਚ ਦਿਆਂਗੇ ਕਿ ਕਰਪਸ਼ਨ ਦੇ ਰੇਟ ਲੋਕਾਂ ਨੂੰ ਪੁੱਛਾਂਗੇ ਕਿ ਕਰਪਸ਼ਨ ਜਿਹੜੀ ਹੈ ਹਰ ਦਫ਼ਤਰ ਦੇ ਵਿੱਚ ਪਹਿਲਾਂ ਨਾਲੋਂ ਵਧੀ ਹੈ ਕਿ ਘਟੀ ਹੈ। ਅੱਜ ਹਰ ਪੰਜਾਬੀ ਜਾਣਦਾ ਕਿ ਕਰਪਸ਼ਨ ਜਿਹੜੀ ਹੈ ਉਹਦੇ ਰੇਟ ਜਿਹੜੇ ਆ ਪੰਜਾਬ ਦੇ ਵਿੱਚ ਉਹ ਕਈ ਗੁਣਾ ਪਹਿਲਾਂ ਨਾਲੋਂ ਜਿਹੜੇ ਆ ਉਹ ਵੱਧ ਚੁੱਕੇ ਆ। ਇਸ ਕਰਕੇ ਜਿਹੜੇ ਨਸ਼ਿਆਂ ਦੀ ਗੱਲ ਕਰਦੇ ਸੀ, ਬੜੇ ਉਸ ਵੇਲੇ ਝੁਠਲਾ ਕੇ ਅੰਕੜੇ ਪੇਸ਼ ਕਰਕੇ ਤੇ ਬਦਨਾਮ ਕਰਨ ਵਾਸਤੇ ਪੰਜਾਬ ਨੂੰ ਫਿਲਮਾਂ ਬਣਾਉਂਦੇ ਸੀ। ਅੱਜ ਦੇਸ਼ ਦੀ ਪਾਰਲੀਮੈਂਟ ਦਾ ਅੰਕੜਾ ਕਿ ਜਿਹੜੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਤਿੰਨ ਲੱਖ ਬਾਈ ਹਜ਼ਾਰ ਚਾਰ ਸੌ ਸੋਲਾਂ ਜਿਹੜੇ ਆ ਉਹ ਲੋਕੀ ਨਸ਼ਾ ਕਰਦੇ ਸੀ, ਜਿਹੜਾ ਸਰਕਾਰੀ ਅੰਕੜਾ, ਤੇ ਅੱਜ ਵਾਲਾ ਜਿਹੜਾ ਅੰਕੜਾ ਉਹ ਵੀ ਸਰਕਾਰੀ ਆ ਕਿ ਅੱਜ ਚੌਵੀ ਲੱਖ ਉਨਾਸੀ ਹਜ਼ਾਰ ਬੰਦਾ ਅੱਠ ਗੁਣਾ ਹੋ ਗਿਆ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਅੱਠ ਗੁਣਾ ਜਿਹੜਾ ਨਸ਼ਾ ਵੱਧ ਗਿਆ ਤੇ ਸਾਢੇ ਤਿੰਨ ਸੌ ਦੇ ਕਰੀਬ ਮੌਤਾਂ ਜਿਹੜੀਆਂ ਨੇ ਉਹ ਤੁਹਾਡੇ ਸਮੇਂ ਦੇ ਵਿੱਚ ਹੋ ਚੁੱਕੀਆਂ, ਥੋੜ੍ਹੇ ਸਮੇਂ ਦੇ ਵਿੱਚ। ਇਸ ਕਰਕੇ ਇਹਦੇ ਵਾਸਤੇ ਹੁਣ ਕੌਣ ਜ਼ਿੰਮੇਵਾਰ? ਹੁਣ ਕਿਉਂ ਨਹੀਂ ਰੁਕਣੀ ਸਮਗਲਿੰਗ? ਹੁਣ ਤਾਂ ਨਾਲ ਹਥਿਆਰਾਂ ਦੀ ਸਮਗਲਿੰਗ ਵੀ ਸ਼ੁਰੂ ਹੋ ਗਈ, ਨਾਲ ਡਰੋਨ ਵਾਲੀ ਐਕਟੀਵਿਟੀ ਵੀ ਜਿਹੜੀ ਆ ਇੰਨੀ ਵੱਧ ਗਈ। ਤੇ ਕਿੱਥੇ ਗਿਆ ਤੁਹਾਡਾ ਪ੍ਰਸ਼ਾਸਨ, ਕਿੱਥੇ ਗਈ ਤੁਹਾਡੀ ਪੁਲਿਸ? ਅੱਜ ਹਾਈ ਕੋਰਟ ਨੂੰ ਕੋਈ ਦਿਨ ਨਹੀਂ ਜਿੱਦਣ ਸਰਕਾਰ ਨੂੰ ਜਿਹੜੇ ਆ ਉਹ ਸਖਤ ਤਾੜਨਾ ਨਾ ਕਰਨੀ ਪੈਂਦੀ ਹੋਵੇ ਜਾਂ ਸਖਤ ਕਮੈਂਟ ਨਾ ਦੇਣੇ ਪੈਂਦੇ ਹੋਣ ਕਿ ਨਸ਼ਿਆਂ ਦੀ ਹਾਲਤ ਪੰਜਾਬ ਦੇ ਵਿੱਚ ਕੀ ਹੈ, ਲਾਅ ਐਂਡ ਆਰਡਰ ਦੀ ਹਾਲਤ ਪੰਜਾਬ ਦੇ ਵਿੱਚ ਕੀ ਹੈ।
ਇਸ ਕਰਕੇ ਇਸ ਵੇਲੇ total law and order system Punjab the collapse ਕਰ ਚੁੱਕਿਆ। ਇਹ ਤੇ ਵੈਸੇ ਸਾਡੇ ਕਹਿਣ ਦੀ ਵੀ ਲੋੜ ਨਹੀਂ। ਇਹ ਤਾਂ ਮਾਨਯੋਗ ਗਵਰਨਰ ਸਾਹਿਬ ਜਿਹੜਾ ਟੂਰ ਕਰਕੇ ਆਏ ਸੀ ਵ- ਸਰਹੱਦੀ ਜ਼ਿਲ੍ਹਿਆਂ ਦਾ, ਉਹਨਾਂ ਨੇ ਕਹਿਤਾ ਸੀ ਕਿ ਦੁਕਾਨਾਂ ਤੱਕ ਨਸ਼ਾ ਜਿਹੜਾ ਉਹ ਦੁਕਾਨਾਂ ਤੋਂ ਹੀ ਮਿਲਣ ਲੱਗ ਗਿਆ। ਇਸ ਕਰਕੇ ਸਾਡੀ ਤਾਂ ਗੱਲ ਪਿੱਛੇ ਰਹਿ ਜਾਂਦੀ ਹੈ। ਕਰਜ਼ੇ ਦੀ ਗੱਲ ਵੀ ਜਿਹੜੀ ਹੈ ਉਹ ਗਵਰਨਰ ਸਾਹਿਬ ਨੇ ਸਭ ਤੋਂ ਪਹਿਲਾਂ ਰੇਜ਼ ਕਰ ਦਿੱਤੀ ਸੀ। ਸੂਬੇ ਦੇ ਕਨਸਟੀਟਿਊਸ਼ਨਲ ਹੈੱਡ ਜਿਹੜੀਆਂ ਗੱਲਾਂ ਕਹਿ ਚੁੱਕੇ ਆ। ਮੈਂ ਸਮਝਦਾ ਉਹ ਤਾਂ ਮੈਨੂੰ ਵੀ ਕਹਿਣ ਦੀ ਲੋੜ ਨਹੀਂ, ਲੇਕਿਨ ਇਹ ਗੱਲਾਂ ਲੋਕਾਂ ਤੱਕ ਪਹੁੰਚਾਉਣੀਆਂ ਜ਼ਰੂਰੀ ਆ ਔਰ ਇਹ ਅਸੀਂ ਉੱਥੇ ਕਰਾਂਗੇ ਔਰ ਸਾਰਾ ਲੇਖਾ ਜੋਖਾ ਕਰਾਂਗੇ ਕਿ ਇਸ਼ਤਿਹਾਰਾਂ ਦੇ ਉੱਤੇ ਕਿੰਨੇ ਸੌ ਕਰੋੜ ਰੁਪਈਆ ਸਰਕਾਰ ਨੇ ਖਰਚ ਕੀਤਾ ਔਰ ਇਸ਼ਤਿਹਾਰ ਕਿਹੜੀ ਸਟੇਟ 'ਚ ਲੱਗਦੇ ਆ, ਉੱਥੇ ਪੰਜਾਬੀਆਂ ਦਾ ਕੀ ਮਕਸਦ ਹੱਲ ਹੋ ਰਿਹਾ ਕਿ ਸਾਡੇ ਖੂਨ ਪਸੀਨੇ ਦਾ ਪੈਸਾ ਜਿਹੜਾ ਉਹ ਸੈਂਕੜੇ ਕਰੋੜ ਰੁਪਇਆ ਇਸ਼ਤਿਹਾਰਾਂ ਦਾ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਲੱਗੇ। ਇਹ ਟੋਲਰੇਟ ਜਿਹੜਾ ਇਹ ਨਹੀਂ ਕੀਤਾ ਜਾ ਸਕਦਾ। ਡਿਵੈਲਪਮੈਂਟ ਅਸੀਂ ਪੰਜਾਬ ਦੀਆਂ ਗਲੀਆਂ 'ਚ ਖੜ੍ਹ ਕੇ ਪੁੱਛਾਂਗੇ ਕਿ ਜਦੋਂ ਦੀ akalidal ਦੀ ਸਰਕਾਰ ਗਈ ਹੈ, ਦੱਸੋ ਕਿੱਥੇ ਇੱਟ ਲੱਗੀ ਹੈ। ਕਿਸੇ ਕੋਲ ਕੋਈ ਜਵਾਬ ਨਹੀਂ ਹੋਏਗਾ, ਨਾ ਕਾਂਗਰਸ ਕੋਲੇ ਨਾ ਆਮ ਆਦਮੀ ਪਾਰਟੀ ਕੋਲੇ। ਇਹ ਅਸੀਂ ਉੱਥੇ ਗਰਾਊਂਡ ਦੇ ਉੱਤੇ ਜਾ ਕੇ ਇਹਨਾਂ ਤੋਂ ਇਸ ਗੱਲ ਦਾ ਜਵਾਬ ਪੁੱਛਾਂਗੇ ਕਿ ਤੁਸੀਂ ਦੱਸੋ ਤਾਂ ਸਹੀ ਸਾਨੂੰ ਕਿ ਆਹ ਪੰਜ ਸਾਲ ਕਾਂਗਰਸ ਦੀ ਸਰਕਾਰ ਸਾਡੇ ਤੋਂ ਬਾਅਦ ਚੱਲੀ ਆ, ਉਹੀ ਸੜਕ ਜਿਹੜੀ ਜਿੱਥੇ ਅਸੀਂ ਛੱਡ ਗਏ ਸੀ, ਲੁੱਕ ਪਾਈ ਸੀ, ਤਿਆਰ ਕੀਤੀ ਸੀ, ਉਸ ਤੋਂ ਅੱਗੇ ਜਿਹੜੇ ਸੱਤ ਸਾਲ ਕੀ ਜਿਹੜੇ ਆ ਟੈਕਸਾਂ ਦਾ ਪੈਸਾ ਆਉਣਾ ਬੰਦ ਹੋ ਗਿਆ, ਫਿਰ ਕਿਉਂ ਪੰਜਾਬ ਦੀ ਜਿਹੜੀ ਸਾਰੀ ਡਿਵੈਲਪਮੈਂਟ ਆ ਟੋਟਲ ਜਿਹੜੀ ਆ ਉਹ ਬੰਦ ਹੋ ਗਈ ਆ? ਫਿਰ ਜੋ ਹਾਲ ਅੱਜ ਹੈਲਥ ਦਾ, ਅੱਜ ਨਿੱਕੀ ਜਿਹੀ ਬਿਮਾਰੀ ਵੀ ਕਿਸੇ ਨੂੰ ਹੋਵੇ ਤੇ ਕੋਈ ਸਰਕਾਰੀ ਹਸਪਤਾਲੋਂ ਇੱਕ ਨਿੱਕੀ ਟੇਬਲੇਟ ਵੀ ਉਹਨੂੰ ਮਿਲਣ ਵਾਸਤੇ, ਇੱਕ ਪੱਟੀ ਕਰਾਉਣ ਵਾਸਤੇ ਵੀ ਕਿਸੇ ਹਸਪਤਾਲ ਦੇ ਵਿੱਚ ਸਾਜੋ ਸਮਾਨ ਨਹੀਂ ਹੈ। ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਆਪ ਜਾ ਕੇ ਪੁੱਛ ਲਓ। ਆ ਜਿਹੜਾ ਭੱਠਾ ਬਿਠਾਉਣ ਵਾਸਤੇ ਡਰਾਮਾ ਕੀਤਾ ਸੀ ਇਹਨਾਂ ਨੇ ਦੂਜਾ ਮੁਹੱਲਾ ਕਲੀਨਿਕ ਦਾ, ਹੁਣ ਪੁੱਛੋ ਕਿੱਥੇ ਗਈ ਹੈ, ਕਿਉਂ ਫੇਲ ਹੋ ਗਿਆ ਮਾਡਲ ਤੁਹਾਡਾ ਹੈਲਥ ਕਲੀਨਿਕ ਦਾ, ਕੀ ਸੁਧਾਰਿਆ ਉਹਨਾਂ ਨੇ? ਇਹ ਤਾਂ ਸੁਣਿਆ ਕਿ ਫਰਜ਼ੀ ਮਰੀਜ਼ਾਂ ਦੇ ਨਾਲ ਕਰੋੜਾਂ ਰੁਪਏ ਦੇ ਸਕੈਂਡਲ ਹੋ ਗਏ, ਉਹਦੀਆਂ ਇਨਕੁਆਇਰੀਆਂ ਵੀ ਚੱਲ ਪਈਆਂ, ਪਰ ਲੋਕਾਂ ਦੀ ਸਿਹਤ ਸਹੂਲਤ ਕਿਵੇਂ ਸੁਧਰੀ ਜਦੋਂ ਡਾਕਟਰ ਇੱਕ ਤੁਸੀਂ ਭਰਤੀ ਨਹੀਂ ਕੀਤਾ, ਸਟਾਫ ਸਿਹਤ ਦਾ ਮਹਿਕਮੇ ਦਾ ਭਰਤੀ ਨਹੀਂ ਕੀਤਾ, ਪੁਰਾਣੇ ਹਸਪਤਾਲਾਂ ਦਾ ਦਰਜਾ ਘਟਾ ਦਿੱਤਾ, ਤੇ ਹੈਲਥ ਸਰਵਿਸ ਕਿੱਥੋਂ ਇੰਪਰੂਵ ਹੋਣੀਆਂ ਸੀ? ਇਸ ਕਰਕੇ ਗਰਾਊਂਡ ਦੇ ਉੱਤੇ ਗੱਲ ਕਰਾਂਗੇ। ਅੱਜ ਸਕੂਲਾਂ ਦੀ ਹਾਲਤ ਕੀ ਆ, ਕਿੰਨੀ ਸਟਾਫ ਦੀ ਘਾਟ ਆ ਰੂਰਲ ਏਰੀਆ ਦੇ ਵਿੱਚ, ਇਹ ਪੰਜਾਬ ਦੇ ਸਕੂਲਾਂ ਦੇ ਸਾਹਮਣੇ ਖੜ੍ਹ ਕੇ ਅਸੀਂ ਇਹਨਾਂ ਨੂੰ ਪੁੱਛਾਂਗੇ ਕਿ ਦੱਸੋ ਅਧਿਆਪਕਾਂ ਦੀ ਭਰਤੀ ਕਿਉਂ ਨਹੀਂ ਹੋ ਰਹੀ? ਜਿਹੜੇ ਤੁਸੀਂ ਵੱਡੇ ਵੱਡੇ ਮਾਡਲ ਦਿਖਾਏ ਸੀ, ਆ ਏਸਰ ਦੀ ਰਿਪੋਰਟ ਆਈ ਆ ਦੋ ਦਿਨ ਪਹਿਲਾਂ, ਅਖਬਾਰਾਂ ਦੇ ਵਿੱਚ ਛਪੀ ਵੀ ਆ ਕਿ ਚੌਦਾਂ ਸਾਲ ਦੇ ਤੇ ਅਠਾਰਾਂ ਸਾਲ ਦੇ ਬੱਚਿਆਂ ਨੂੰ ਜਿਹੜੀ ਦੂਜੀ ਜਮਾਤ ਤੱਕ ਵੀ ਜਿਹੜਾ ਉਹ ਪੜ੍ਹਨਾ ਨਹੀਂ ਆਉਂਦਾ। ਤੇ ਕੀ ਕਾਰਨ ਹੈ ਇਹਦੇ, ਕਿਉਂ ਦਿਨੋਂ ਦਿਨ ਸਿਸਟਮ ਇੰਨਾ ਜਿਹੜਾ ਡਿਟੀਰੀਓਰੇਟ ਹੋ ਰਿਹਾ? ਇਹਦੇ ਕਾਰਨ ਤਾਂ ਕਿਸੇ ਨਾ ਕਿਸੇ ਨੂੰ ਦੱਸਣੇ ਪੈਣਗੇ ਨਾ।
ਕਦੀ ਦਿੱਲੀ ਮਾਡਲ, ਕਦੀ ਸਿੰਗਾਪੁਰ ਮਾਡਲ, ਪਰ ਗਰਾਊਂਡ ਦੇ ਉੱਤੇ ਸਾਰਾ ਕੁਝ ਫੇਲ ਮਾਡਲ। ਜਿਹੜੇ ਮੈਰੀਟੋਰੀਅਸ ਸਕੂਲ ਦੇਸ਼ ਦੇ ਵਿੱਚ ਜਿਨ੍ਹਾਂ ਦੀ ਪ੍ਰਸ਼ੰਸਾ ਹੁੰਦੀ ਸੀ, ਅੱਜ ਉਹਨਾਂ ਦਾ ਕੀ ਹਾਲ ਹੈ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਇਹੋ ਜਿਹਾ ਖਾਣਾ ਮਿਲਦਾ ਕਿ ਬੱਚਿਆਂ ਨੂੰ ਸਾਰਿਆਂ ਨੂੰ ਹਸਪਤਾਲ ਦਾਖਲ ਕਰਾਉਣਾ ਪੈਂਦਾ, ਉੱਥੇ ਸਟਾਫ ਭਰਤੀ ਨਹੀਂ ਕੀਤਾ ਜਾਂਦਾ, ਉੱਥੇ ਰੈਗੂਲਰ ਐਡਮਿਸ਼ਨਸ ਨਹੀਂ ਹੁੰਦੀਆਂ। ਕਾਰਨ ਕੀ ਹੈ ਕਿ ਜਿਹੜਾ ਅੱਛਾ ਮਾਡਲ ਸਟੇਟ ਦਾ ਤੁਸੀਂ ਤਬਾਹ ਕਰ ਦਿੱਤਾ ਤੇ ਅੱਜ ਤੁਸੀਂ ਗੱਲਾਂ ਦੇ ਨਾਲ, ਝੂਠੇ ਇਸ਼ਤਿਹਾਰਾਂ ਦੇ ਨਾਲ ਉਹ ਕਮੀ ਜਿਹੜੀ ਹੈ ਉਹ ਕਿੱਦਾਂ ਪੂਰੀ ਕਰ ਸਕੋਗੇ, ਇਹ ਵੀ ਅਸੀਂ ਜਾ ਕੇ ਉੱਥੇ ਪੁੱਛਾਂਗੇ। ਕਿਸਾਨੀ ਦੀ ਜੋ ਹਾਲਤ ਹੈ, ਕਿਉਂਕਿ ਜਿੰਨਾ ਇਹਨਾਂ ਨੇ ਵਿਸ਼ਵਾਸਘਾਤ ਕਿਸਾਨੀ ਨਾਲ ਕੀਤਾ, ਉਦੋਂ ਕਹਿੰਦੇ ਸੀ ਚੁਟਕੀ ਦੇ ਨਾਲ ਸਾਰੀਆਂ ਜਿਹੜੀਆਂ ਫਸਲਾਂ ਦਾ ਅਸੀਂ ਐਮਐਸਪੀ ਦਿਆਂਗੇ, ਤੇ ਹੁਣ ਮੂੰਗੀ ਤੇ ਕਿੰਨੀ ਕੁ ਐਮਐਸਪੀ ਦਿੱਤੀ ਇਹਨਾਂ ਨੂੰ ਪੁੱਛੋ ਕਿ ਕਿਉਂ ਮੂੰਗੀ ਜਿਹੜੀ ਆ ਉਹਦੀ ਰਜਿਸਟਰ ਸੇਲ ਹੁੰਦੀ ਨਹੀਂ, ਕਿੰਨੇ ਚੁੱਕੀ ਮੂੰਗੀ ਸਰਕਾਰ ਨੇ ਚੁੱਕੀ ਕਿਉਂ ਨਹੀਂ? ਬਾਕੀ ਫਸਲਾਂ ਦਾ ਕੀ ਹਾਲ ਹੈ ਜਿਹੜੀਆਂ ਤੁਸੀਂ ਕਿਹਾ ਸੀ ਕਿ ਅਸੀਂ ਐਮਐਸਪੀ ਇਹਨਾਂ ਸਾਰਿਆਂ ਦੀ ਦਿਆਂਗੇ, ਔਰ ਐਮਐਸਪੀ ਨਹੀਂ ਦਿੱਤੀ, ਨਾਲ ਇੰਨਾ ਨੁਕਸਾਨ ਹੋ ਗਿਆ ਦੋ ਤਿੰਨ ਸੀਜ਼ਨ ਫਸਲਾਂ ਦਾ, ਕਿਸੇ ਦਾ ਮੁਆਵਜ਼ਾ ਨਹੀਂ। ਹੜ੍ਹ ਆਏ ਤੇ ਤਾਂ ਕਿਸੇ ਦਾ ਮੁਆਵਜ਼ਾ ਨਹੀਂ। ਡੀਜ਼ਲ ਦੇ ਰੇਟ ਤਾਂ ਵਧਾਤੇ, ਜਿਹੜਾ ਬੋਝ ਪਾਉਣ ਵਾਲਾ ਸੀ ਕਿਸਾਨੀ ਦਾ ਉਹ ਵਧਾਤਾ, ਪਰ ਜਿਹੜੀ ਮਦਦ ਕਰਨੀ ਸੀ ਕਿਸਾਨੀ ਦੀ ਉੱਥੇ ਤੁਸੀਂ ਆਪਣਾ ਹੱਥ ਜਿਹੜਾ ਉਹ ਬੰਦ ਕਰ ਲਿਆ। ਤੁਹਾਡੇ ਕੋਲੇ ਹੈਲੀਕਾਪਟਰ ਚਲਾਉਣ ਜੋਗੇ ਇਲੈਕਸ਼ਨਾਂ 'ਚ ਪੈਸੇ ਹੈਗੇ ਆ, ਝੂਠੇ ਇਸ਼ਤਿਹਾਰ ਦੇਣ ਜੋਗੇ ਤੁਹਾਡੇ ਇੰਨੇ ਪੈਸੇ ਹੈਗੇ ਆ, ਪਰ ਕਿਸਾਨ ਨੂੰ ਮੁਆਵਜ਼ਾ ਦੇਣ ਵਾਸਤੇ ਤੁਹਾਡੇ ਕੋਲੇ ਪੈਸੇ ਕਿਉਂ ਨਹੀਂ ਹੈ? ਇਹ ਕਿਸਾਨਾਂ ਦੇ ਵਿੱਚ ਖੜ੍ਹ ਕੇ ਅਸੀਂ ਤੁਹਾਡੇ ਕੋਲੋਂ ਉੱਥੇ ਜਵਾਬ ਜਿਹੜਾ ਉਹ ਪੁੱਛਾਂਗੇ। ਇਸ ਕਰਕੇ ਇੰਪਲਾਈਜ਼ ਨੂੰ ਤੁਸੀਂ ਕਹਿੰਦੇ ਸੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਉਣੀ ਹੈ, ਅੱਜ ਇੰਪਲਾਈਜ਼ ਦਾ ਕੀ ਹਾਲ ਹੈ? ਹਰ ਵਰਗ ਜਿਹੜਾ ਜਿਹੜਾ ਸਰਕਾਰ ਦੇ ਵੱਖਰੇ ਵੱਖਰੇ ਸੈਕਸ਼ਨ ਹੈ ਉਹ ਹੜਤਾਲਾਂ ਕਰੀ ਬੈਠਾ, ਕੋਈ ਆਪਣੇ ਡੀਏ ਵਾਸਤੇ, ਕੋਈ ਆਪਣੇ ਪੇ ਸਕੇਲ ਵਾਸਤੇ, ਕੋਈ ਜਿਹੜੀ ਹੈ ਪੈਨਸ਼ਨ ਸਕੀਮ ਵਾਸਤੇ। ਔਰ ਹੁਣ ਡਾਂਗਾਂ ਮਾਰ ਕੇ ਉਹਨਾਂ ਨੂੰ ਭਜਾਇਆ ਜਾਂਦਾ, ਉਹਨਾਂ ਦੀ ਗੱਲ ਸੁਣਨ ਦੀ ਬਜਾਏ ਉਲਟਾ ਉਹਨਾਂ ਨੂੰ ਡਾਂਗਾਂ ਮਾਰਿਆ ਜਾਂਦਾ। ਜਿਹੜੇ ਲੇਡੀ ਇੰਪਲਾਈਜ਼ ਹੈ ਉਹਨਾਂ ਨੂੰ ਜਿਹੜੀ ਹੈ ਮੈਨ ਹੈਂਡਲਿੰਗ ਜਿਹੜੀ ਹੈ ਉਹਨਾਂ ਦੀ ਵੀ ਕੀਤੀ ਜਾਂਦੀ। ਇਸ ਕਰਕੇ ਇਹ ਵੀ ਇਸੇ ਤਰ੍ਹਾਂ ਦਲਿਤ ਭਰਾਵਾਂ ਦੀਆਂ ਸਾਰੀਆਂ ਸਕੀਮਾਂ ਬੰਦ ਕਰਤੀਆਂ। ਆ ਕਿਸੇ ਨੂੰ ਪੁੱਛ ਲਓ ਵੀ ਪੈਨਸ਼ਨਾਂ ਦਾ ਅੱਜ ਕੱਲ੍ਹ ਕੀ ਹਾਲ ਆ, ਨੀਲੇ ਕਾਰਡ ਉੱਦਾਂ ਹੀ ਕੱਟ ਦਿੱਤੇ। ਜਿਨ੍ਹਾਂ ਲੋਕਾਂ ਨੂੰ ਚਾਹੀਦਾ ਸੀ ਆਟਾ ਦਾਲ, ਉਹਨਾਂ ਦੇ ਹਰ ਹਲਕੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਾਰਡ ਕੱਟ ਦਿੱਤੇ। ਜਿਹੜੇ ਗਰੀਬ ਨੂੰ ਰੋਟੀ ਨਹੀਂ ਦੇ ਸਕਦੇ, ਜਿਹੜੇ ਵੱਡੇ ਵੱਡੇ ਸਬਜ਼ ਬਾਅਦ ਦਿਖਾਏ ਸੀ ਕਿ ਹਜ਼ਾਰ ਰੁਪਇਆ ਦਿਆਂਗੇ ਹਰ ਭੈਣ ਨੂੰ, ਹਰ ਬੀਬੀ ਨੂੰ, ਉਹ ਤਾਂ ਪੂਰੇ ਕੀ ਕੀਤੇ? ਜਿਹੜੀਆਂ ਸਕੀਮਾਂ ਉਹਨਾਂ ਨੂੰ ਪਹਿਲਾਂ ਚੱਲਦੀਆਂ ਸੀ, ਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਐਸੀ ਬੱਚਿਆਂ ਦਾ, ਕਿੱਥੇ ਗਿਆ ਜੀ ਸਕਾਲਰਸ਼ਿਪ? ਉਦੋਂ ਕਹਿੰਦੇ ਸੀ ਜੇ ਕੇਂਦਰ ਨਹੀਂ ਦਊਗਾ ਤਾਂ ਅਸੀਂ ਆਪ ਦਿਆਂਗੇ, ਤੇ ਅੱਜ ਹੁਣ ਪੈਸਾ ਉਹਨਾਂ ਵਾਸਤੇ ਇਹਨਾਂ ਕੋਲ ਸਰਿਆ ਨਹੀਂ। ਸਾਰੇ ਜਿਹੜੇ ਬੱਚੇ ਆ ਉਹ ਇੰਸਟੀਚਿਊਸ਼ਨਾਂ ਦੇ ਵਿੱਚ ਜਿਹੜੇ ਆ ਐਡਮਿਸ਼ਨਾਂ ਲੈ ਕੇ ਜਲੀਲ ਹੋ ਰਹੇ ਆ, ਉਹਨਾਂ ਦੇ ਸਕਾਲਰਸ਼ਿਪ ਨਹੀਂ ਮਿਲ ਰਹੇ, ਤੇ ਜ਼ਿੰਮੇਵਾਰ ਇਹਦੇ ਵਾਸਤੇ ਕੌਣ ਹੈ?
ਇਸ ਕਰਕੇ ਬਹੁਤ ਜਿੱਥੇ ਹੋਰ ਵੱਡੇ ਇਸ਼ੂ ਆ, ਉੱਥੇ ਸਭ ਤੋਂ ਕੰਸਰਨ ਦਾ ਇਸ਼ੂ ਹੈ ਕਿ ਲਾਅ ਐਂਡ ਆਰਡਰ ਸਟੇਟ ਦੀ ਸਾਡੀ ਕੋਲੈਪਸ ਹੋ ਗਈ। ਅੱਜ ਪੰਜਾਬ ਦੇ ਵਪਾਰੀ, ਪੰਜਾਬ ਦੇ ਇੰਡਸਟਰੀਲਿਸਟ ਉਹ ਪੰਜਾਬ ਨੂੰ ਛੱਡ ਕੇ ਦੂਜੇ ਸੂਬਿਆਂ ਦੇ ਵਿੱਚ ਜਾਣ ਨੂੰ ਮਜਬੂਰ ਹੋ ਗਏ ਆ, ਕਿਉਂਕਿ ਫਿਰੌਤੀਆਂ ਦਾ ਜਿਹੜਾ ਦੌਰ ਹੈ, ਕਤਲਾਂ ਦਾ ਜਿਹੜਾ ਦੌਰ ਹੈ, ਉਹਦੇ ਤੋਂ ਕੋਈ ਵੀ ਆਪਣੀ ਜ਼ਿੰਦਗੀ ਤੋਂ ਹੱਥ ਇੱਥੇ ਰਹਿ ਕੇ ਧੋਣੇ ਨਹੀਂ ਚਾਹੁੰਦਾ। ਇਹਨਾਂ ਹਾਲਾਤਾਂ ਵਾਸਤੇ ਮੈਂ ਪੁੱਛਣਾ ਚਾਹੁੰਦਾ ਕਿ ਜ਼ਿੰਮੇਵਾਰ ਕੌਣ ਹੈ? ਔਰ ਜਿਹੜੇ ਸਟੇਟ ਦੇ ਵੱਡੇ ਨੁਕਸਾਨ ਇਹਨਾਂ ਨੇ ਕਰ ਦਿੱਤੇ ਕਿ ਚੰਡੀਗੜ੍ਹ ਵਿੱਚ ਜ਼ਮੀਨ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਉਹ ਦੇਣ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਟਵੀਟ ਦੇ ਕੇ ਨਾਲ ਸਹਿਮਤੀ ਦੇ ਦਿੱਤੀ। ਉਹ ਤਾਂ ਅਸੀਂ ਰੌਲਾ ਪਾਇਆ, ਗਵਰਨਰ ਸਾਹਿਬ ਕੋਲੇ ਗਏ, ਪਰ ਕੀ ਇਹ ਸਟੇਟ ਦੇ ਹੱਕਾਂ ਦਾ ਗੱਦਾਰੀ ਨਹੀਂ? ਐਸਵਾਈਐਲ ਦਾ ਕੇਸ ਚੱਲ ਰਿਹਾ ਸੀ, ਸਭ ਤੋਂ ਇੰਪੋਰਟੈਂਟ ਇਸ਼ੂ ਹੈ ਪੰਜਾਬ ਦਾ, ਤੁਹਾਡਾ ਐਡਵੋਕੇਟ ਜਨਰਲ ਤੁਸੀਂ ਅਪੀਅਰ ਨਹੀਂ ਹੋਣ ਦਿੱਤਾ। ਪੰਜਾਬ ਦੇ ਇੱਕ ਵੀ ਏਜੀ ਆਫਿਸ ਦਾ ਵਕੀਲ ਉੱਥੇ ਅਪੀਅਰ ਨਹੀਂ ਹੋਇਆ। ਤੇ ਇਹ ਸਾਜ਼ਿਸ਼ ਕਿਹਦੇ ਖਿਲਾਫ ਸੀ? ਪੰਜਾਬ ਦੇ ਖਿਲਾਫ। ਤੁਸੀਂ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦੇਣ ਵਾਸਤੇ ਜਾ ਕੇ ਵਾਅਦੇ ਕਰ ਆਏ ਕੇਜਰੀਵਾਲ ਨਾਲ, ਤੁਸੀਂ ਐਸਵਾਈਐਲ ਦਾ ਪਾਣੀ ਹਰਿਆਣੇ ਨੂੰ ਦੇਣ ਦੇ ਜਾ ਕੇ ਵਾਅਦੇ ਕਰ ਆਏ, ਤੇ ਕੀ ਇਹ ਪੰਜਾਬ ਦੇ ਹਿੱਤਾਂ ਦੇ ਨਾਲ ਭਗਵੰਤ ਮਾਨ ਜੀ ਗੱਦਾਰੀ ਨਹੀਂ? ਇਸ ਕਰਕੇ ਇਹ ਜਿੰਨੇ ਇਸ਼ੂ ਨੇ, ਚਾਹੇ ਤੁਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਦੁਬਾਰਾ ਹਰਿਆਣੇ ਦੇ ਕਾਲਜ ਅਟੈਚ ਕਰਕੇ ਹਰਿਆਣੇ ਦਾ ਕਲੇਮ ਚੰਡੀਗੜ੍ਹ ਤੇ ਵਧਾਉਣਾ ਚਾਹੁੰਦੇ ਹੋ, ਪਰ ਇਹ ਗੱਲਾਂ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਨਹੀਂ ਹੋਣ ਦੇਗਾ। ਇਸ ਕਰਕੇ ਅਸੀਂ ਵੱਡਾ ਪ੍ਰੋਗਰਾਮ ਉਲੀਕਿਆ ਔਰ ਇਹ ਇੱਕ ਫਰਵਰੀ ਤੋਂ ਲੈ ਕੇ ਅਠਾਈ ਫਰਵਰੀ ਤੱਕ ਇਹ ਪਹਿਲਾ ਪੜਾਅ ਹੈ। ਤਰਤਾਲੀ ਹਲਕੇ ਇਹਦੇ ਚ ਕਵਰ ਕਰਾਂਗੇ। ਉਸ ਤੋਂ ਬਾਅਦ ਫਿਰ ਨੈਕਸਟ ਜਿਹੜੇ ਬਾਕੀ ਹਲਕੇ ਆ ਉਹ ਅਗਲੇ ਪੜਾਅ ਦੇ ਵਿੱਚ ਹੈ। ਸਾਡੀ ਕੋਸ਼ਿਸ਼ ਆ ਕਿ ਅਸੀਂ ਜਿਹੜਾ ਅਪ੍ਰੈਲ ਤੱਕ ਇਹ ਸਾਰਾ ਪੰਜਾਬ ਇੱਕ ਵਾਰੀ ਜਿਹੜਾ ਇਹ ਮੁਕੰਮਲ ਕਰਕੇ, ਪੰਜਾਬ ਦੀ ਜਨਤਾ ਨੂੰ ਲਾਮਬੰਦ ਕਰਕੇ, ਪੰਜਾਬ ਨੂੰ ਬਚਾਉਣ ਵਾਸਤੇ ਉਹਨਾਂ ਸਾਰਿਆਂ ਨੂੰ ਇੱਕੋ ਕਤਾਰ ਦੇ ਵਿੱਚ ਖੜੇ ਕਰੀਏ, ਤਾਂ ਜੋ ਇਸ ਸਰਕਾਰ ਨੂੰ ਵੀ ਤੇ ਇਸ ਤੋਂ ਪਹਿਲੀ ਕਾਂਗਰਸ ਸਰਕਾਰ ਨੂੰ ਵੀ ਜਿਹੜਾ ਉਸ ਜਿਹੜਾ ਉਹ ਸਬਕ ਮਿਲ ਸਕੇ। ਇਹਦੇ ਵਾਸਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇੱਕ ਤਰੀਕ ਤੋਂ ਜਿਹੜੀ ਆ ਉਹ ਪੰਜਾਬ ਬਚਾਓ ਯਾਤਰਾ ਉਹ ਸ਼ੁਰੂ ਕਰਨ। ਕੋਈ ਕੁਐਸਚਨ ਜੀ ਤੁਹਾਡਾ?
ਚੀਮਾ ਸਾਹਿਬ, ਅੰਮ੍ਰਿਤਸਰ ਤੋਂ ਸ਼ੁਰੂ ਹੋ ਰਹੀ ਹੈ?
ਹਾਂਜੀ, ਸ਼੍ਰੀ ਅਕਾਲ ਤਖਤ ਸਾਹਿਬ ਸਵੇਰੇ ਦਸ ਵਜੇ ਅਰਦਾਸ ਹੋਏਗੀ। ਸਾਰੀ ਸਾਡੀ ਪੰਜਾਬ ਦੀ ਲੀਡਰਸ਼ਿਪ, ਬਾਕੀ ਲੀਡਰਸ਼ਿਪ ਸਾਰੀ ਉਸ ਅਰਦਾਸ ਦੇ ਵਿੱਚ ਸ਼ਾਮਲ ਹੋਏਗੀ। ਅਰਦਾਸ ਤੋਂ ਬਾਅਦ ਪ੍ਰੋਗਰਾਮ ਜਿਹੜਾ ਉਹ ਅਟਾਰੀ ਹਲਕੇ ਤੋਂ ਸ਼ੁਰੂ ਹੋਏਗਾ। ਇਸ ਕਰਕੇ ਉੱਥੋਂ ਸ਼ੁਰੂਆਤ ਕਰਾਂਗੇ ਤੇ ਫਿਰ
ਇਹ ਕਿਤੇ ਕਿਤੇ ਪੈਦਲ ਪੈਦਲ ਯਾਤਰਾ ਵੀ ਵਿੱਚ ਵਿੱਚ ਹੋਏਗੀ? ਕੋਈ ਵਿੱਚ ਪੜਾਅ ਹੋਏਗਾ ਪੈਦਲ ਯਾਤਰਾ ਦਾ ਜਾਂ ਫਿਰ ਗੱਡੀਆਂ ਦੇ ਉੱਤੇ?
ਨਹੀਂ, ਗੱਡੀਆਂ ਤੇ ਗੱਡੀਆਂ ਤੇ ਕਿਤੇ ਥੋੜ੍ਹਾ ਬਹੁਤਾ ਹੋ ਸਕਦਾ, ਜ਼ਿਆਦਾਤਰ ਗੱਡੀਆਂ ਦੇ ਉੱਤੇ ਕਾਫਲਾ ਚੱਲੇਗਾ।
ਗੱਡੀਆਂ ਤੇ।
ਤੇ ਦੋ ਤਿੰਨ ਜਗ੍ਹਾ ਤੇ ਰੁਕ ਕੇ ਜਿੱਥੇ ਪੁਆਇੰਟ ਉਹ ਹਲਕੇ ਵਾਲੇ ਨਿਰਧਾਰਤ ਕਰਨਗੇ, ਉੱਥੇ ਰਸਤੇ 'ਚ ਸੰਬੋਧਨ ਵੀ ਕਰਨਗੇ। ਇਸ ਕਰਕੇ ਜੇ ਕਿਸੇ ਦੀ ਕੋਈ ਗੱਲ ਵੀ ਕਿਸੇ ਵੇਲੇ ਸੁਣਨੀ ਹੁੰਦੀ ਹੈ, ਸੁਣਨਗੇ। ਇਸ ਤਰ੍ਹਾਂ ਕਾਫਲਾ ਲਗਾਤਾਰ ਜਿਹੜਾ ਇਹ ਸੋਮਵਾਰ ਚੱਲਿਆ ਕਰੇਗਾ, ਫਰਾਈਡੇ ਤੱਕ ਚੱਲੇਗਾ। ਸੈਚਰਡੇ ਸੰਡੇ ਹਾਲੇ ਅਸੀਂ ਦੋ ਦਿਨ ਵਿੱਚੋਂ ਫ੍ਰੀ ਰੱਖੇ ਆ, ਹਰ ਹਰ ਸੈਚਰਡੇ ਸੰਡੇ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਇਹ ਲਗਾਤਾਰ ਜਿਹੜਾ ਇਹ ਪੰਜ ਦਿਨ ਹਫ਼ਤੇ 'ਚ ਚੱਲਿਆ ਕਰੇ।
ਚੀਮਾ ਸਾਹਿਬ, ਇਸ ਤੋਂ ਇੱਕ ਹਟ ਕੇ ਸਵਾਲ ਆ। ਗੁਰਮੀਤ ਸਿੰਘ ਰਾਮ ਰਹੀਮ ਨੂੰ ਪੰਜਾਹ ਦਿਨ ਦੀ ਪਰੋਲ ਦੁਬਾਰਾ ਤੋਂ ਦੇ ਦਿੱਤੀ ਗਈ ਹੈ। ਬੰਦੀ ਸਿੰਘਾਂ ਦੇ ਮੁੱਦੇ ਤੇ ਅਜਿਹਾ ਕੁਝ ਨਹੀਂ ਹੋ ਰਿਹਾ। ਤੁਹਾਡਾ ਕੀ ਵਿਚਾਰ ਹੈ?
ਦੇਖੋ, ਅਨਫੋਰਚੂਨੇਟ ਹੈ ਕਿ ਇਸ ਤਰ੍ਹਾਂ ਜੇ ਜਿਹੜੇ ਸਾਡਾ ਜੁਡੀਸ਼ੀਅਲ ਸਿਸਟਮ ਹੈ, ਉਹਨੂੰ ਇਸ ਤਰੀਕੇ ਨਹੀਂ ਕੰਮ ਕਰਨਾ ਚਾਹੀਦਾ। ਇਹ ਜਿਹੜਾ ਬਹੁਤ ਆਕਵਰਡ ਸਥਿਤੀ ਪੈਦਾ ਹੁੰਦੀ ਹੈ ਕਿ ਜਿਹਦੇ ਤੇ ਇੰਨੇ ਸੰਗੀਨ ਦੋਸ਼ ਹੁੰਦੇ ਆ, ਉਹ ਤਾਂ ਰੋਜ਼ ਆ ਜਾਂਦਾ, ਔਰ ਜਿਹੜੇ ਸਜ਼ਾ ਕੱਟ ਕੇ ਉਸ ਤੋਂ ਦੁੱਗਣੀ ਸਜ਼ਾ ਭੁਗਤ ਚੁੱਕੇ ਆ, ਉਹਨਾਂ ਨੂੰ ਇੱਕ ਦਿਨ ਦੀ ਪਰੋਲ ਵੀ ਨਹੀਂ ਮਿਲਦੀ। ਜੇ ਫਾਦਰ ਦੇ ਭੋਗ ਤੇ ਵੀ ਕਿਸੇ ਨੇ ਜਾਣਾ ਹੋਵੇ ਤੇ ਉਹਨੂੰ ਹਾਈ ਕੋਰਟ ਜਾਣਾ ਪੈਂਦਾ। ਇਸ ਕਰਕੇ ਦੇਸ਼ ਦੇ ਵਿੱਚ ਕਾਨੂੰਨ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ। ਇਹੀ ਚੀਜ਼ਾਂ ਜਿਹੜੀਆਂ ਬਿਟਰਨੈਸ ਕ੍ਰੀਏਟ ਕਰਦੀਆਂ ਸੁਸਾਇਟੀ ਦੇ ਵਿੱਚ, ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ।
ਕੀ ਇਹ ਮੁੱਦੇ ਵੀ ਨਾਲ ਲੈ ਕੇ ਤੁਰੋਗੇ ਯਾਤਰਾ ਨੂੰ?
ਨੈਚੁਰਲੀ ਮੁੱਦੇ ਤਾਂ ਬਹੁਤ ਨੇ ਹਾਲੇ, ਸਾਰੇ ਤਾਂ ਇੱਕ ਪ੍ਰੈਸ ਕਾਨਫਰੰਸ ਨਹੀਂ, ਨਾਲ ਨਾਲ ਪ੍ਰੈਸ ਕਾਨਫਰੰਸਾਂ ਵੀ ਚੱਲਦੀਆਂ ਰਹਿਣਗੀਆਂ। ਰੋਜ਼ ਤੁਹਾਨੂੰ ਮੀਡੀਆ ਦੇ ਵਿੱਚ ਅਸੀਂ ਸਾਰੀਆਂ ਚੀਜ਼ਾਂ ਤੋਂ ਬਰੀਫ ਕਰਾਂਗੇ। ਰਿਟਰਨ ਅਸੀਂ ਨਾਲ ਪੈਂਫਲੇਟ ਵੀ ਜਿਹੜੇ ਰਸਤੇ ਦੇ ਵਿੱਚ ਜਿਹੜੇ ਆ ਉਹ ਪਬਲਿਕ ਨੂੰ ਨਾਲ ਨਾਲ ਵੰਡਾਂਗੇ। ਉਹ ਸਾਰਾ ਮਟੀਰੀਅਲ ਤਿਆਰ ਕੀਤਾ ਜਾ ਰਿਹਾ ਕਿ ਕਿਵੇਂ ਪੂਰਾ ਕਾਫਲਾ ਚੱਲੇਗਾ।
ਚੀਮਾ ਸਾਹਿਬ, ਯਾਤਰਾ ਜਿਹੜੇ ਟਾਈਮ ਸ਼ੁਰੂ ਕੀਤੀ ਜਾ ਰਹੀ ਹੈ, ਟਾਰਗੇਟ ਪੰਜਾਬ ਬਚਾਉਣਾ ਜਾਂ ਟਾਰਗੇਟ ਸ਼੍ਰੋਮਣੀ ਅਕਾਲੀ ਦਲ ਦੀ ਸਾਖ ਬਚਾਉਣਾ? ਕਿਉਂਕਿ ਦੋ ਹਜ਼ਾਰ ਉੱਨੀ ਦੇ ਇਲੈਕਸ਼ਨ 'ਚ ਕੇਵਲ ਦੋ ਸੀਟਾਂ ਤੱਕ ਸਿਮਟ ਕੇ ਰਹਿ ਗਈ, ਦੋ ਹਜ਼ਾਰ ਬਾਈ 'ਚ ਕੇਵਲ ਤਿੰਨ ਸੀਟਾਂ ਤੱਕ ਸਿਮਟ ਕੇ ਰਹਿ ਗਈ, ਔਰ ਯਾਤਰਾ ਜਿਹੜੀ ਟਾਈਮਿੰਗ ਸ਼ੁਰੂ ਕੀਤੀ ਜਾ ਰਹੀ ਹੈ, ਬਿਲਕੁਲ ਲੋਕ ਸਭਾ ਤੋਂ ਐਨ ਪਹਿਲਾਂ ਇਹ ਯਾਤਰਾ ਚੱਲ ਰਹੀ ਹੈ ਤੁਹਾਡੀ।
ਦੇਖੋ, ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਇਤਿਹਾਸ ਦੇ ਵਿੱਚ ਬਹੁਤ ਵਾਰੀ ਵੱਡੀਆਂ ਜਿੱਤਾਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਪ੍ਰਾਪਤ ਕੀਤੀਆਂ, ਬਹੁਤ ਵਾਰੀ ਥੱਲੇ ਵੀ ਗਿਆ। ਇਹ ਕੋਈ ਪਹਿਲੀ ਵਾਰੀ ਨਹੀਂ ਹੈ। ਜਿਹੜੀ ਪਾਰਟੀ ਇਲੈਕਸ਼ਨ ਲੜਦੀ ਹੈ, ਉਹ ਕਿਤੇ ਜਿੱਤਦੀ ਵੀ ਹੈ, ਕਿਤੇ ਪਾਰਟੀ ਹਾਰਦੀ ਵੀ। ਲੇਕਿਨ ਨਾ ਤਾਂ ਕਦੀ ਜਿੱਤ ਸਾਡੇ ਦਿਮਾਗ ਨੂੰ ਚੜ੍ਹੀ ਹੈ ਤੇ ਨਾ ਕਦੀ ਹਾਰ ਨੇ ਸਾਡਾ ਹੌਸਲਾ ਤੋੜਿਆ। ਇਸ ਕਰਕੇ ਬੜੇ ਡਿਫੀਕਲਟ ਹਾਲਾਤ ਸੀਗੇ ਜਿਹੜੇ ਮੋਰਚਿਆਂ ਦੇ। ਜੇ ਉਸ ਵੇਲੇ ਤੁਸੀਂ ਨਨਕਾਣਾ ਸਾਹਿਬ ਦਾ ਮੋਰਚਾ, ਜੈਤੋ ਦਾ ਮੋਰਚਾ, ਪੰਜਾ ਸਾਹਿਬ ਦਾ ਮੋਰਚਾ, ਇਹਨਾਂ ਮੋਰਚਿਆਂ ਦਾ ਇਤਿਹਾਸ ਅਕਾਲੀ ਦਲ ਦਾ ਪੜ੍ਹੋ ਤਾਂ ਬੜੇ ਡਿਫੀਕਲਟ ਟਾਈਮ ਦੇ ਉੱਤੇ ਵੀ ਜਦੋਂ ਲੋਕਾਂ ਨੂੰ ਲੱਗਦਾ ਸੀ ਵੀ ਅਕਾਲੀ ਰਹਿਣਾ ਹੀ ਕੋਈ ਨਹੀਂ, ਉਦੋਂ ਵੀ ਅਕਾਲੀ ਦਲ ਨੇ ਫੇਰ ਮਿਹਨਤ ਕਰਕੇ ਤੇ ਲੋਕਾਂ ਦਾ ਜਿਹੜਾ ਆਸ਼ੀਰਵਾਦ ਆ ਉਹ ਹਾਸਲ ਕੀਤਾ। ਇਸ ਕਰਕੇ ਅੱਜ ਜੇ ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਸਾਨੂੰ ਇੰਨੀ ਚਿੰਤਾ ਹੁੰਦੀ ਤੇ ਸਰਕਾਰ ਨੂੰ ਸਾਡੀ ਚਿੰਤਾ ਕਰਨ ਦੀ ਕਿਉਂ ਇੰਨੀ ਲੋੜ ਪੈਂਦੀ?
ਅੱਜ ਕਾਂਗਰਸ ਦਾ ਸਭ ਤੋਂ ਵੱਧ ਅਟੈਕ ਕਿੱਥੇ ਆ? ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ। ਅੱਜ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਧ ਅਟੈਕ ਕਿੱਥੇ ਆ? ਸ਼੍ਰੋਮਣੀ ਅਕਾਲੀ ਦਲ ਦੇ ਉੱਤੇ। ਇਸੇ ਤਰ੍ਹਾਂ ਬਾਕੀ ਹਰ ਕੋਈ ਅਟੈਕ akalidal ਤੇ ਕਿਉਂ ਕਰਦਾ? ਕਿਉਂਕਿ ਜਿੱਤਣਾ ਹਾਰਨਾ ਇੱਕ ਅਲੱਗ ਚੀਜ਼ ਹੈ, ਪਰ ਗਰਾਊਂਡ ਦੇ ਉੱਤੇ ਅੱਜ ਵੀ ਆਪੋਜੀਸ਼ਨ ਦਾ ਰੋਲ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਕਰਦਾ ਆ। ਆ ਤੁਸੀਂ ਇਹ ਇਹ ਕੋਈ ਤੁਸੀਂ ਸੋਚਦੇ ਹੋ ਕਿ ਜਿਹੜੇ ਆ ਚੰਡੀਗੜ੍ਹ 'ਚ ਸਮਝੌਤਾ ਕਰਕੇ ਮੇਅਰ ਦੀ ਇਲੈਕਸ਼ਨ ਲੜਦੇ ਪਏ ਆ, ਇਹ ਪੰਜਾਬ ਦੇ ਹਿੱਤਾਂ ਦੀ ਪੰਜਾਬ 'ਚ ਪਹਿਰੇਦਾਰੀ ਕਰ ਰਹੇ? ਇੱਥੇ ਵੀ ਆਪਣੇ ਕੇਸ ਬਚਾਉਣ ਵਾਸਤੇ ਇਹ ਰਾਤਾਂ ਨੂੰ ਜਾ ਕੇ ਤੇ ਸਰਕਾਰ ਨਾਲ ਇੱਕਮਿਕ ਹੋ ਕੇ ਤੇ ਬੈਠਕਾਂ ਕਰਦੇ ਆ। ਦਿੱਲੀ ਰੋਜ਼ ਭਗਵੰਤ ਮਾਨ ਜੀ ਤੇ ਕੇਜਰੀਵਾਲ ਸਾਹਿਬ ਉੱਥੇ ਖੜਗੇ ਜੀ ਦੇ ਜਾ ਕੇ ਆਲੇ ਦੁਆਲੇ ਬੈਠੇ ਹੁੰਦੇ ਵੀ ਦੇਖੋ ਜੀ, ਹੁਣ ਕੇਜਰੀਵਾਲ ਫੜਿਆ ਗਿਆ ਤੇ ਸਾਡੀ ਮਦਦ ਕਰਿਓ। ਇੱਥੇ ਉਹ ਇਹਨਾਂ ਦੀਆਂ ਮਿੰਨਤਾਂ ਕਰਦੇ ਰਹਿੰਦੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਅਟੈਕ ਕਰਨ ਦੀ ਗੱਲ ਹੁੰਦੀ, ਸਾਰੇ ਇਕੱਠੇ ਹੁੰਦੇ। ਇਸ ਕਰਕੇ ਗੱਲ ਪੰਜਾਬ ਦੀ ਹੈ।
ਤੁਸੀਂ
ਜਿਹੜਾ ਇਤਿਹਾਸ ਹੈ ਸਾਡਾ ਸਾਰਾ, ਉਹ ਪੰਥ ਵਾਸਤੇ ਜੇ ਕਿਸੇ ਨੇ ਹੁਣ ਤੱਕ ਕੋਈ ਕਾਰਜ ਕੀਤੇ ਆ ਤੇ ਸ਼੍ਰੋਮਣੀ ਅਕਾਲੀ ਦਲ, ਜੇ ਪੰਜਾਬ ਵਾਸਤੇ ਕੋਈ ਵੱਡੇ ਕੰਮ ਕਿਸੇ ਨੇ ਕੀਤੇ ਆ ਤਾਂ ਉਹ ਵੀ ਸ਼੍ਰੋਮਣੀ ਅਕਾਲੀ ਦਲ। ਇਸ ਕਰਕੇ ਸਾਡੀ ਆਪਣੀ ਜਿਹੜੀ ਡਿਊਟੀ ਹੈ, ਉਹ ਡਿਊਟੀ ਅਸੀਂ, ਕਿਉਂਕਿ ਇੱਕ ਜ਼ਮੀਨ ਨਾਲ ਜੁੜੀ ਹੋਈ ਪਾਰਟੀ ਹੈ, ਇਸ ਲਈ ਆਪਣੀ ਡਿਊਟੀ ਅਸੀਂ ਡਟ ਕੇ ਜਿਹੜੀ ਆ ਉਹ ਪੂਰੀ ਕਰਾਂਗੇ।
ਚੀਮਾ ਸਾਹਿਬ, ਤਿੰਨ ਕਰੋੜ ਦਾ
ਸਰ, ਇੱਕ ਕਾਰਡ ਤੁਹਾਡੇ ਕੋਲੇ ਵੀ ਹੈ, ਤੁਸੀਂ ਜ਼ਿਕਰ ਕੀਤਾ ਚੰਡੀਗੜ੍ਹ ਦੇ ਇਲੈਕਸ਼ਨ ਦਾ, ਇੱਕ ਐਮਸੀ ਤੁਹਾਡੇ ਕੋਲੇ ਵੀ ਹੈ। ਤੁਸੀਂ ਕੋਈ ਹਾਲੇ ਤੱਕ ਡਿਸਾਈਡ ਕੀਤਾ ਕਿ ਅਸੀਂ ਕਿੱਧਰ ਜਾਣਾ ਜਾਂ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ?
ਦੇਖੋ, ਬੜਾ ਅੱਛਾ ਕੁਐਸਚਨ ਤੁਸੀਂ ਕੀਤਾ। ਸਾਡਾ ਇੱਕ ਐਮਸੀ ਆ ਸਰਦਾਰ ਹਰਦੀਪ ਸਿੰਘ, ਪਹਿਲਾਂ ਸੀਨੀਅਰ ਡਿਪਟੀ ਮੇਅਰ ਵੀ ਰਿਹਾ।
ਜੀ ਜੀ ਜੀ।
ਬਾਕੀ ਸਾਰੀਆਂ ਦੇ ਪਾਰਟੀਆਂ ਨੇ ਐਮਸੀ ਲੁਕਾਏ ਹੋਏ ਆ, ਅਕਾਲੀ ਦਲ ਦਾ ਕਿਉਂ ਬਾਹਰ ਆ? ਕਿਉਂਕਿ ਵਿਕਦਾ ਨਹੀਂ। ਇੱਕੋ ਹੀ ਇੱਕੋ ਹੀ ਆ। ਬਾਕੀ ਜਿਨ੍ਹਾਂ ਦੇ ਕਿੰਨੇ ਕਿੰਨੇ ਆ, ਉਹ ਸਾਰੇ ਲੈ ਕੇ ਲੁਕੇ ਹੋਏ ਆ, ਸਿਕਿਉਰਟੀਆਂ ਲਾ ਕੇ, ਦੂਜੇ ਲਾ ਕੇ, ਟੈਲੀਫੋਨ ਖੋਹ ਕੇ, ਸਾਰਾ ਕੁਝ ਉਹਨਾਂ ਦੇ ਕੋਲ ਰੱਖਿਆ ਹੋਇਆ। ਤੇ ਇੱਕੋ ਇੱਕ ਅਕਾਲੀ ਦਲ ਦਾ ਹੀ ਆ ਜਿਹੜਾ ਖੁੱਲ੍ਹ ਕੇ ਰੋਜ਼ ਉੱਥੇ ਪ੍ਰੈਸ ਕਾਨਫਰੰਸ ਕਰਦਾ ਤੇ ਇਹਨਾਂ ਨੂੰ ਚੈਲੰਜ ਕਰਦਾ ਵੀ ਦੱਸੋ ਤੁਹਾਡਾ ਸਮਝੌਤਾ ਕਿਸ ਬੇਸ ਤੇ ਆ, ਤੁਹਾਡਾ ਸਿਧਾਂਤ ਕੀ ਹੈ। ਇਸ ਕਰਕੇ ਅਸੀਂ ਜੋ ਫੈਸਲਾ ਲੈਣਾ ਹੋਏਗਾ, ਸਾਡਾ ਬੰਦਾ ਮੈਰਿਟ ਤੇ ਫੈਸਲਾ ਲਏਗਾ। ਉਹਨੂੰ ਪਾਰਟੀ ਦੇ ਨਾਲ ਇਨ ਟੱਚ ਹੈ, ਪਾਰਟੀ ਪ੍ਰਧਾਨ ਦੇ ਨਾਲ ਸਾਡਾ ਕੈਂਡੀਡੇਟ ਇਨ ਟੱਚ ਹੈ।
ਕੋਈ ਡਿਸਾਈਡ ਕੀਤਾ
ਜੋ ਚੰਡੀਗੜ੍ਹ ਦੀ ਬਿਹਤਰੀ ਵਾਸਤੇ ਹੋਇਆ ਉਹ ਉਹ ਸਟੈਂਡ ਲਏਗਾ। ਪਰ ਇਸ ਗੱਲ ਨੂੰ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਕਿ ਜਿਹੜਾ ਬੰਦਾ ਲੁਕਦਾ ਨਹੀਂ, ਉਹ ਵਿਕਦਾ ਵੀ ਨਹੀਂ।
ਕੋਈ ਬੀਜੇਪੀ ਵੱਲੋਂ ਗੱਲ
ਇਸ ਕਰਕੇ
ਕੋਈ ਹਾਲੇ ਤੱਕ ਬੀਜੇਪੀ ਵੱਲੋਂ ਕਿਹਾ ਗਿਆ ਕਿ ਘੱਟੋ ਘੱਟ ਆ ਜਾਓ ਬੀਜੇਪੀ ਵੱਲੋਂ?
ਖਰੀਦਣ ਦੀ ਕੋਸ਼ਿਸ਼ ਕੀਤੀ ਗਈ?
ਉਹਨੇ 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 ਕੱਲ੍ਹ ਦੀ ਪ੍ਰੈਸ ਕਾਨਫਰੰਸ 'ਤੇ ਰੇਟ ਦੱਸੇ ਵੀ ਖਾਲੀ ਚੈੱਕ ਵੀ ਦੱਸੇ ਜਾਂਦੇ।
ਖਰੀਦਣ ਦੀ ਕੋਸ਼ਿਸ਼ ਹੋਈ?
ਅੱਛਾ ਜੀ।
ਉਸੇ ਉਸੇ ਸਾਡੇ ਸਾਡੇ ਐਮਸੀ ਨੇ ਕੱਲ੍ਹ ਮੀਡੀਆ ਦੇ ਵਿੱਚ ਜਿਹੜੀ ਹੈ ਆਪ ਹੀ ਕਿਹਾ ਵੀ ਲੋਕੀ ਖਾਲੀ ਚੈੱਕ ਲੈ ਕੇ ਵੀ ਤੁਰੇ ਫਿਰਦੇ।
ਚੀਮਾ ਸਾਹਿਬ, ਤਿੰਨ ਕਰੋੜ ਦਾ ਬਕਾਇਆ ਹੋ ਗਿਆ ਪੀਆਰਟੀਸੀ ਵੱਲ ਜੀ। ਰੈਲੀਆਂ 'ਚ ਪੀਆਰਟੀਸੀ ਲਗਾਤਾਰ ਬੱਸਾਂ ਵਰਤੀਆਂ ਗਈਆਂ। ਹੁਣ ਪੰਜਾਬ ਸਰਕਾਰ ਦਾ ਬਕਾਇਆ ਤਿੰਨ ਕਰੋੜ, ਪੰਜਾਬ ਸਰਕਾਰ ਵੱਲੋਂ ਬਕਾਇਆ ਤਿੰਨ ਕਰੋੜ ਤੋਂ ਵੱਧ ਹੈ।
ਦੇਖੋ, ਕੱਲਾ ਪੀਆਰਟੀਸੀ ਨਹੀਂ ਹੈ, ਭਾਵੇਂ ਤੁਸੀਂ ਬਿਜਲੀ ਬੋਰਡ ਲਾ ਲਓ, ਭਾਵੇਂ ਪੀਆਰਟੀਸੀ ਲਾ ਲਓ, ਭਾਵੇਂ ਬਾਕੀ ਡਿਪਾਰਟਮੈਂਟ ਲਾ ਲਓ, ਸਾਰਿਆਂ ਦਾ ਜਿਹੜਾ ਹੈਗਾ ਭੱਠਾ ਬੈਠਾ ਪਿਆ।
ਜਹਾਜ਼ਾਂ ਦਾ ਕਿਰਾਇਆ।
ਸਿਰਫ ਇੱਕ ਹੈਲੀਕਾਪਟਰ ਉੱਡਦਾ, ਉਹਦੇ ਵਾਸਤੇ ਨਾਲ ਜਹਾਜ਼ ਵੀ ਚਾਹੀਦਾ ਹੋਵੇ ਉਹ ਵੀ ਆ ਜਾਂਦਾ। ਬਾਕੀ ਕਿਸੇ ਕੰਮ ਵਾਸਤੇ ਗਵਰਨਮੈਂਟ ਕੋਲੇ ਪੈਸੇ ਨਹੀਂ ਹੈਗੇ। ਆ ਐਂਬੂਲੈਂਸ ਨਹੀਂ ਚੱਲਦੀਆਂ ਪਈਆਂ, ਤੁਸੀਂ ਪੀਆਰਟੀਸੀ ਦੀ ਬੱਸਾਂ ਦੀ ਗੱਲ ਕਰਦੇ ਹੋ, ਉਹ ਤਾਂ ਜ਼ਿੰਦਗੀ ਬਚਾਉਣ ਵਾਸਤੇ ਜ਼ਰੂਰੀ ਹੈ।
ਆ ਤੁਹਾਡੇ ਹੀ ਮੇਰੇ ਖਿਆਲ ਚੈਨਲ ਨੇ ਸਟੋਰੀ ਕੀਤੀ ਸੀ ਕਿ ਸ਼ਾਇਦ ਤੁਸੀਂ ਹੀ ਕੀਤੀ ਸੀ, ਤੇ ਤੁਸੀਂ ਧੱਕਾ ਲਾਉਂਦੇ ਲੋਕੀ ਦਿਖਾਇਆ ਵੀ ਡਰਾਈਵਰਾਂ ਨੇ ਇਕੱਲੇ ਇਕੱਲੇ ਬੈਟਰੀ ਕੱਢ ਕੇ ਦਿਖਾਤਾ ਵੀ ਨਾ ਇਹ 'ਚ ਆਕਸੀਜਨ ਸਿਲੰਡਰ ਆ, ਨਾ ਇਹਦੇ ਵਿੱਚ ਕੋਈ ਹੋਰ ਫੈਸਿਲਿਟੀ ਆ। ਮੈਂ ਤਾਂ ਟੀਵੀ ਤੇ ਦੇਖਿਆ ਕਿ ਸਾਰੇ ਐਂਬੂਲੈਂਸ ਦੇ ਡਰਾਈਵਰਾਂ ਨੇ ਆਪੋ ਆਪਣੀਆਂ ਕਿੱਟਾਂ ਕੱਢ ਕੇ ਦਿਖਾਤੀਆਂ ਵੀ ਸਾਡੇ ਕੋਲ ਕੋਈ ਚੀਜ਼ ਨਹੀਂ ਹੈਗੀ ਜੇ ਬੰਦੇ ਨੂੰ ਬਚਾਉਣਾ ਪਵੇ, ਤੇ ਉਹ ਐਂਬੂਲੈਂਸ ਦਾ ਹਾਲ ਹੈ। ਤੇ ਪੀਆਰਟੀਸੀ ਦਾ ਤੁਸੀਂ ਦੇਖੋ ਵੀ ਪੀਆਰਟੀਸੀ ਦਾ ਕੀ ਬਣਨਾ।
ਚੀਮਾ ਸਾਹਿਬ, ਮੁੱਖ ਮੰਤਰੀ ਨੇ ਤੁਹਾਡੀ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ। ਉਹ ਕਹਿੰਦੇ ਕਿ ਬੀਬਾ ਜੀ ਨੇ ਇਸ ਨੂੰ ਅ, ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਨਾਲ ਜੋੜਿਆ ਤੇ ਐਸਜੀਪੀਸੀ ਹੁਣ ਇਹ ਤੇ ਐਕਸ਼ਨ ਲਵੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਜਿਹੜੀ ਤੱਕੜੀ ਹੈ ਨਾ, ਵੈਸੇ ਜਿਹੜਾ ਜਸਟਿਸ ਦਾ, ਇਨਸਾਫ ਦਾ ਤਰਾਜੂ ਜਿਹੜਾ, ਉਹ ਉਹਨੂੰ ਪੈਮਾਨੇ ਨੂੰ ਹਮੇਸ਼ਾ ਹੀ ਕੰਪੇਅਰ ਕੀਤਾ ਜਾਂਦਾ, ਕੋਈ ਨਵੀਂ ਗੱਲ ਨਹੀਂ ਹੈਗੀ। ਹੋਰ ਕਾਹਦੇ ਵਾਸਤੇ ਹੁੰਦੀ ਤੱਕੜੀ? ਤੋਲਣ ਵਾਸਤੇ ਹੁੰਦੀ ਨਾ।
ਉਹ ਕਹਿੰਦੇ ਬਾਬੇ ਨਾਨਕ ਦੀ ਤੱਕੜੀ ਨਾਲ ਇਸ ਨੂੰ ਮੇਲਣਾ ਨਹੀਂ ਚਾਹੀਦਾ। ਮੁੱਖ ਮੰਤਰੀ ਸਾਹਿਬ ਇਤਰਾਜ਼ ਦਿੱਤਾ।
ਦੇਖੋ, ਜਿਹੜੀ ਜਸਟਿਸ ਵਾਲੀ ਗੱਲ ਹੈ, ਜੇ ਜਿਹੜੀ ਤੱਕੜੀ ਜਸਟਿਸ ਕਰਦੀ ਹੈ, ਬਾਬੇ ਨਾਨਕ ਨਾਲ ਤਾਂ ਕਿਸੇ ਗੱਲ ਨੂੰ ਵੀ ਅਸੀਂ ਕੰਪੇਅਰ ਨਹੀਂ ਕਰਦੇ। ਉਹ ਤਾਂ ਪਬਲਿਕ ਹੀ ਆਪ ਹੀ ਕਹਿ ਦਿੰਦੀ ਜਦੋਂ ਜਸਟਿਸ ਦੀ ਗੱਲ ਹੁੰਦੀ ਹੈ, ਇਮਾਨਦਾਰੀ ਦੀ ਗੱਲ ਹੁੰਦੀ ਹੈ, ਟਰਾਂਸਪੇਰੈਂਸੀ ਦੀ ਗੱਲ ਹੁੰਦੀ ਹੈ, ਤੇ ਪਬਲਿਕ ਆਪ ਜੋੜ ਲੈਂਦੀ ਹੈ। ਬਾਬਾ ਨਾਨਕ ਜੀ ਨਾਲ ਕਿਸੇ ਚੀਜ਼ ਦਾ ਕੰਪੈਰੀਜ਼ਨ ਅਸੀਂ ਨਹੀਂ ਕਰਦੇ। ਉਹ ਵੈਸੇ ਕਿਉਂਕਿ ਇਤਿਹਾਸ ਦੇ ਵਿੱਚ ਉਹ ਪ੍ਰਚਲਿਤ ਹੈ ਉਹਨਾਂ ਦਾ, ਮੋਦੀ ਖਾਨੇ ਦਾ, ਉਹ ਇੰਨਾ ਜ਼ਿਆਦਾ ਕਿ ਕੋਈ ਨਾ ਕੋਈ ਵੈਸੇ ਗੱਲ ਕਰਦੇ ਕਰਦੇ ਵਿੱਚੋਂ ਉਹ ਉਹ ਆਪਣੇ ਆਪ ਹੀ ਦਿਮਾਗ ਦੇ ਵਿੱਚ ਉਹ ਆ ਜਾਂਦੀ ਹੈ ਗੱਲ ਜਦੋਂ ਤੱਕੜੀ ਦੀ ਗੱਲ ਹੁੰਦੀ ਹੈ। ਇਸ ਕਰਕੇ ਅਸੀਂ ਕਦੀ ਇਹਨਾਂ ਚੀਜ਼ਾਂ ਨੂੰ ਜਿਹੜੇ ਆ ਗੁਰੂਆਂ ਦੇ ਨਾਲ ਗੁਰੂਆਂ ਦੇ ਕਦੀ ਵੀ ਕੰਪੇਅਰ ਨਹੀਂ ਕਰ ਸਕਦੇ, ਕਿਉਂਕਿ ਉਹ ਬਹੁਤ ਵੱਡੀ ਥਾਂ ਤੇ ਹੈ। ਰਾਜਨੀਤੀ ਦੀ ਗੱਲ ਅਸੀਂ ਰਾਜਨੀਤੀ ਤੱਕ ਹੀ ਰੱਖਦੇ ਹਾਂ। ਇਸ ਕਰਕੇ ਉਹ ਚੀਜ਼ਾਂ ਮੁੱਖ ਮੰਤਰੀ ਨੂੰ ਕਹੋ ਨਾ ਵੀ ਜਿਹੜੀ ਗੱਲ ਹੁੰਦੀ ਹੈ ਉਹਦੇ ਤੇ ਤੇ ਕਦੀ ਕੋਈ ਨੁਕਸ ਨਹੀਂ ਲੱਭਦਾ। ਜਦੋਂ ਇਹਨਾਂ ਨੁਕਸਾਂ ਤੇ ਤੁਸੀਂ ਆ ਜਾਓ ਨਾ ਕੱਢਣ ਤੇ, ਇਹਦਾ ਮਤਲਬ ਹੈ ਕਿ ਤੁਹਾਡੇ ਕੋਲੇ ਕੋਈ ਇਸ਼ੂ ਹੈ ਨਹੀਂ ਕਿਸੇ ਦੇ ਖਿਲਾਫ ਕਹਿਣ ਨੂੰ, ਪਰ ਤੁਸੀਂ ਨੌਨ ਇਸ਼ੂ ਨੂੰ ਇਸ਼ੂ ਬਣਾਉਣ ਦੀ ਕੋਸ਼ਿਸ਼ ਕਰਦੇ।
ਚੀਮਾ ਸਾਹਿਬ, ਈਵੀਐਮ ਨੂੰ ਲੈ ਕੇ ਸਵਾਲ ਹਮੇਸ਼ਾ ਸਾਰੀਆਂ ਪਾਰਟੀਆਂ ਚੁੱਕਦੀਆਂ ਨੇ, ਤੇ ਪੰਜਾਬ ਸਰਕਾਰ ਨੇ ਟੈਂਡਰ ਕੱਢਿਆ ਜੀ ਸਿਕਿਉਰਿਟੀ ਵਾਸਤੇ ਜੀ, ਆਊਟਸੋਰਸ ਤੇ ਅ, ਠੇਕੇਦਾਰ ਜਿਹੜੀ ਭਰਤੀ ਜਿਹੜੀ ਹੋਊਗੀ ਔਰ ਚੌਂਕੀਦਾਰ ਜਿਹੜੇ ਹੈਗੇ ਨੇ ਈਵੀਐਮ ਦੀ ਰਾਖੀ ਕਰੇਗੀ ਜੀ।
ਦੇਖੋ, ਗੱਲ ਇਹ ਹੈ ਕਿ ਹੁਣ ਇਹ ਸਮਾਂ ਆ ਗਿਆ ਕਿ ਇਹ ਜੋ ਮਰਜ਼ੀ ਕਰੀ ਜਾਣ। ਇਹਨਾਂ ਨੇ ਪਹਿਲੀ ਗੱਲ ਤੇ ਹੈ ਕਿ ਰੈਗੂਲਰ EMPLOYMENT ਦਾ ਤੇ ਇਹਨਾਂ ਨੇ ਵੈਸੇ ਹੀ ਪੰਜਾਬ 'ਚ ਸਕੋਪ ਖਤਮ ਕਰ ਦਿੱਤਾ। ਇਹਨਾਂ ਨੇ ਸਿਰਫ ਯੂਥ ਨੂੰ ਐਕਸਪਲੋਇਟ ਕਰਨਾ ਸੀ। ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੂੰ ਕਹਿ ਦਿੱਤਾ ਕਿ ਸਾਰਿਆਂ ਨੂੰ ਸਰਕਾਰੀ ਨੌਕਰੀਆਂ ਦਿਆਂਗੇ, ਤੇ ਹੁਣ ਜਿਹੜੀ ਰਿਟਾਇਰਮੈਂਟ ਹੁੰਦੀ ਪਈ ਆ ਉਹ ਵੀ ਪੂਰੀ ਨਹੀਂ ਕਰਦੇ। ਔਰ ਜਿੱਥੇ ਇਹ ਕਿਸੇ ਨੂੰ EMPLOYMENT ਦੇ ਸਕਦੀ ਆ ਗੌਰਮੈਂਟ, ਉੱਥੇ ਵੀ ਜਾਣਬੁੱਝ ਕੇ ਇਹ ਇੱਦਾਂ ਦੀਆਂ ਚੀਜ਼ਾਂ ਕ੍ਰੀਏਟ ਕਰਦੇ ਆ। ਇਸ ਕਰਕੇ ਜੇ ਸਿਕਿਉਰਿਟੀ ਦੀ ਘਾਟ ਹੈ ਤਾਂ ਪੁਲਿਸ ਦੀ ਰੈਗੂਲਰ ਭਰਤੀ ਕਰਨੀ ਚਾਹੀਦੀ ਹੈ, ਉਹਨੂੰ ਡਿਪਲਾਈ ਕਰੋ। ਲੇਕਿਨ ਪੁਲਿਸ ਦੀ ਰੈਗੂਲਰ ਭਰਤੀ ਨਹੀਂ ਕਰਨੀ, ਜਦੋਂ ਡੈਫੀਸ਼ੀਐਂਸੀ ਹੋਏਗੀ ਫਿਰ ਇੱਦਾਂ ਦੇ ਕੰਮ ਕਰਨਗੇ ਵੀ ਆਊਟਸੋਰਸ ਕਰ ਲਓ, ਵੀ ਇਹਨਾਂ ਨੂੰ ਬਾਅਦ ਚ ਕੱਢ ਦਿਆਂਗੇ, ਇਲੈਕਸ਼ਨ ਵਾਸਤੇ ਰੱਖੇ ਜਾਣੇ ਆ, ਬਾਅਦ ਚ ਕੱਢ ਦਿਆਂਗੇ। ਪਹਿਲਾਂ ਇਹਦੇ ਐਡਵਰਟਾਈਜ਼ਮੈਂਟ ਦੇਣਗੇ ਕਿੰਨੀ ਦੇਰ ਵੀ ਇੰਨੇ ਬੰਦਿਆਂ ਨੂੰ ਨੌਕਰੀ ਦਿੱਤੀ, ਤੇ ਮਹੀਨੇ ਬਾਅਦ ਉਹਨਾਂ ਨੂੰ ਕੱਢ ਦੇਣਗੇ ਵੀ ਹੁਣ ਕੰਮ ਇਲੈਕਸ਼ਨ ਹੋ ਗਈ ਹੈ ਤੇ ਵਿਹਲੇ।